ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਤੇ ਅੱਜ ਦਾ ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਰਿਸ਼ਤੇ ਵਿਗੜਦੇ ਜਾ ਰਹੇ ਨੇ, ਰਿਸ਼ਤਿਆਂ ਦੇ ਵਿੱਚ ਦਰਾੜ ਆ ਰਹੀ ਹੈ। ਇਹ ਰਿਸ਼ਤਾ ਕੋਈ ਵੀ ਹੋ ਸਕਦਾ ਹੈ, ਜਿਵੇਂ ਕਿ ਮਾਤਾ ਪਿਤਾ ਦਾ ਰਿਸ਼ਤਾ ਹੋ ਸਕਦਾ ਹੈ, ਭੈਣ ਭਰਾ ਦਾ, ਪਤੀ ਪਤਨੀ ਦਾ, ਸੱਸ ਦਾ, ਨਨਾਣ ਦਾ, ਜਾਂ ਫਿਰ ਬੁਆਏਫਰੈਂਡ ਗਰਲਫਰੈਂਡ ਦਾ, ਕੋਈ ਵੀ ਰਿਸ਼ਤਾ ਹੋ ਸਕਦਾ ਹੈ। ਜਾਂ ਫਿਰ ਆਪਸ ਵਿੱਚ ਮਾਂ ਪਿਓ ਦਾ ਬੱਚਿਆਂ ਦੇ ਨਾਲ ਰਿਸ਼ਤਾ ਤੇ ਜਾਂ ਫਿਰ ਆਪਣੇ ਦੋਸਤਾਂ ਦੇ ਨਾਲ ਰਿਸ਼ਤਾ, ਕਿਸੇ ਵੀ ਤਰੀਕੇ ਦਾ ਕੋਈ ਵੀ ਰਿਸ਼ਤਾ ਹੋ ਸਕਦਾ ਹੈ ਜੋ ਕਿ ਤੁਹਾਡਾ ਖਰਾਬ ਹੁੰਦਾ ਜਾ ਰਿਹਾ ਦਿਨੋਂ ਦਿਨ। ਤਾਂ ਤੁਸੀਂ ਕੀ ਕਰਨਾ ਹੈ? ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ, ਤੁਸੀਂ ਸਿਰਫ ਇਹ ਉਪਾਅ ਕਰ ਲੈਣਾ ਹੈ। ਜਦੋਂ ਤੁਸੀਂ ਇਹ ਉਪਾਅ ਕਰੋਗੇ ਤੇ ਤੁਸੀਂ ਦੇਖੋਗੇ ਕਿ ਜਿਸ ਇਨਸਾਨ ਦੇ ਨਾਲ ਤੁਹਾਡਾ ਰਿਸ਼ਤਾ ਖਰਾਬ ਹੋ ਚੁੱਕਿਆ ਸੀ, ਉਹ ਖੁਦ ਚੱਲ ਕੇ ਤੁਹਾਡੇ ਕੋਲ ਆਵੇਗਾ। ਹੋ ਸਕਦਾ ਹੈ ਕਿ ਉਸ ਇਨਸਾਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇ ਤਾਂ ਤੁਹਾਡੇ ਕੋਲ ਉਹ ਆਪਣੀ ਗਲਤੀ ਦੀ ਆ ਕੇ ਮਾਫੀ ਵੀ ਮੰਗੇ। ਤੇ ਇਹ ਉਪਾਅ ਕਰਨ ਦੇ ਨਾਲ ਤੁਸੀਂ ਜਿਸ ਵੀ, ਪਰ ਇੰਨਾ ਜ਼ਰੂਰ ਹੋਣਾ ਚਾਹੀਦਾ ਏ ਕਿ ਇਸ ਉਪਾਅ ਨੂੰ ਤੁਸੀਂ ਤਾਂ ਕਰ ਸਕਦੇ ਹੋ ਜੇਕਰ ਤੁਹਾਡੀ ਕੋਈ ਗਲਤੀ ਨਹੀਂ ਹੈਗੀ, ਸਾਹਮਣੇ ਵਾਲੇ ਦੀ ਗਲਤੀ ਹੈ। ਅਗਰ ਤੁਹਾਡੀ ਬਰਾਬਰ ਦੀ ਗਲਤੀ ਹੈ ਤਾਂ ਤੁਸੀਂ ਜੇਕਰ ਇਹ ਉਪਾਅ ਕਰੋਗੇ ਤਾਂ ਤੁਹਾਨੂੰ ਇਹ ਉਪਾਅ ਦਾ ਰਿਜ਼ਲਟ ਨਹੀਂ ਮਿਲਣਾ, ਕਿਉਂਕਿ ਜੇਕਰ ਅਸੀਂ ਹੀ ਉਸ ਇਨਸਾਨ ਦੇ ਨਾਲ ਨਜਾਇਜ਼ ਕੀਤਾ ਹੋਵੇਗਾ ਤੇ ਫਿਰ ਸਾਡਾ ਇਹ ਕੀਤਾ ਗਿਆ ਉਪਾਅ ਕਦੇ ਵੀ ਕੰਮ ਨਹੀਂ ਕਰੇਗਾ। ਇਹ ਉਪਾਅ ਹਮੇਸ਼ਾ ਦੇ ਲਈ ਉੱਥੇ ਹੀ ਕੰਮ ਕਰੇਗਾ ਜਿੱਥੇ ਤੁਹਾਡੀ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਗਲਤੀ ਨਹੀਂ ਹੈ। ਜਾਂ ਤਾਂ ਫਿਰ ਸਾਹਮਣੇ ਵਾਲਾ ਬੰਦਾ ਤੁਹਾਡੇ ਨਾਲ ਨਜਾਇਜ਼ ਕਰ ਰਿਹਾ ਹੈ ਤੇ ਜਾਂ ਫਿਰ ਕੋਈ ਮਿਸ ਅੰਡਰਸਟੈਂਡਿੰਗ ਹੋ ਗਈ ਹੈ, ਜਿਸ ਕਰਕੇ ਤੁਹਾਡਾ ਰਿਸ਼ਤਾ ਖਰਾਬ ਹੁੰਦਾ ਜਾ ਰਿਹਾ ਹੈ, ਦਿਨੋਂ ਦਿਨ ਵਿਗੜਦਾ ਜਾ ਰਿਹਾ ਹੈ, ਖਰਾਬ ਹੁੰਦਾ ਜਾ ਰਿਹਾ ਹੈ। ਤੇ ਉਸ ਰਿਸ਼ਤੇ ਨੂੰ ਸੁਧਾਰਨ ਦੇ ਲਈ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਬਹੁਤ ਹੀ ਚਮਤਕਾਰੀ ਉਪਾਅ ਹੈ। ਤੇ ਜਦੋਂ ਤੁਸੀਂ ਇਹ ਉਪਾਅ ਕਰੋਗੇ ਤੇ ਤੁਹਾਡੇ ਆਪਸੀ ਰਿਸ਼ਤਿਆਂ ਦੇ ਵਿੱਚ ਮਿਠਾਸ ਆਵੇਗੀ। ਹੋ ਸਕਦਾ ਹੈ ਕਿ ਇੰਨੀ ਜ਼ਿਆਦਾ ਮਿਠਾਸ ਆਵੇ, ਤੁਸੀਂ ਭੁੱਲ ਹੀ ਜਾਓਗੇ ਕਿ ਕਦੇ ਤੁਹਾਡਾ ਰਿਸ਼ਤਾ ਖਰਾਬ ਹੋਇਆ ਸੀ। ਉਹ ਵਿਅਕਤੀ ਸਾਹਮਣੇ ਤੋਂ ਆ ਕੇ ਤੁਹਾਨੂੰ ਫੋਨ ਵੀ ਕਰੇਗਾ ਜਾਂ ਫਿਰ ਤੁਹਾਡੇ ਕੋਲ ਆ ਕੇ ਮਾਫੀ ਵੀ ਮੰਗ ਸਕਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹ ਉਪਾਅ ਆਪਾਂ ਕਿਵੇਂ, ਕਦੋਂ ਤੇ ਕਿਹੜੇ ਦਿਨ ਤੇ ਕਿੰਨੇ ਸਮੇਂ ਤੇ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ।
ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਕਿ ਇਸ ਉਪਾਅ ਨੂੰ ਕੌਣ-ਕੌਣ ਕਰ ਸਕਦਾ ਹੈ, ਤਾਂ ਇਸ ਉਪਾਅ ਨੂੰ ਲੇਡੀਜ਼, ਜੈਂਟਸ ਜਾਂ ਫਿਰ ਕੋਈ ਵੀ ਕਰ ਸਕਦਾ ਹੈ। ਜਿਸ ਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਉਹੀ ਇਸ ਉਪਾਅ ਨੂੰ ਕਰ ਸਕਦਾ ਹੈ। ਤੇ ਇਸ ਉਪਾਅ ਨੂੰ ਤੁਸੀਂ ਇਸ਼ਨਾਨ ਕਰਕੇ ਕਰਨਾ ਹੋਵੇਗਾ। ਇਸ ਕਰਕੇ ਤੁਸੀਂ ਜੇਕਰ ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰਦੇ ਹੋ ਤਾਂ ਜ਼ਿਆਦਾ ਵਧੀਆ ਹੈ ਤੇ ਤੁਸੀਂ ਸ਼ਾਮ ਦੇ 4 ਵਜੇ ਤੋਂ ਪਹਿਲਾਂ ਪਹਿਲਾਂ ਇਸ ਉਪਾਅ ਨੂੰ ਕਰਨਾ ਹੋਵੇਗਾ। ਜੇਕਰ ਤੁਸੀਂ 4 ਵਜੇ ਤੋਂ ਬਾਅਦ ਸ਼ਾਮ ਦੇ ਸਮੇਂ ਇਹ ਉਪਾਅ ਕਰਦੇ ਹੋ ਤਾਂ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਨਹੀਂ ਮਿਲੇਗਾ। ਉਪਾਅ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ? ਇੱਕ ਜਾਂ ਤਾਂ ਕੱਚ ਦਾ ਗਲਾਸ ਲੈ ਸਕਦੇ ਹੋ ਤੇ ਜਾਂ ਫਿਰ ਕੱਚ ਦੀ ਕਟੋਰੀ, ਤੇ ਉਸ ਕਟੋਰੀ ਜਾਂ ਗਲਾਸ ਦੇ ਵਿੱਚ ਤੁਸੀਂ ਪਾਣੀ ਭਰ ਲੈਣਾ ਹੈ ਤੇ ਉਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਲੌਂਗ। ਤੇ ਤੀਸਰੀ ਚੀਜ਼ ਜੋ ਤੁਹਾਨੂੰ ਚਾਹੀਦੀ ਹੈ, ਉਹ ਤੁਹਾਨੂੰ ਚਾਹੀਦਾ ਹਰੇ, ਪੀਲੇ ਜਾਂ ਫਿਰ ਲਾਲ ਰੰਗ ਦਾ ਧਾਗਾ। ਜੇਕਰ ਤੁਹਾਡੇ ਘਰ ਦੇ ਵਿੱਚ ਹੈਗਾ ਹੈ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਆਪਣੇ ਘਰ ਦੇ ਵਿੱਚੋਂ ਕਿਸੇ ਹਰੇ, ਲਾਲ ਤੇ ਪੀਲੇ ਰੰਗ ਦੇ ਕੱਪੜੇ ਦੇ ਵਿੱਚੋਂ ਵੀ ਧਾਗੇ ਨੂੰ ਕੱਢ ਸਕਦੇ ਹੋ। ਇਹ ਤਿੰਨੇ ਚੀਜ਼ਾਂ ਲੈਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਕੱਪੜਾ ਚਾਹੀਦਾ ਨੀਚੇ ਵਿਛਾਈ ਕਰਨ ਦੇ ਲਈ, ਆਸਣ ਲਗਾਉਣ ਦੇ ਲਈ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਨੀਚੇ ਬੈਠ ਕੇ ਵਿਛਾਈ ਕਰਕੇ ਪਾਠ ਪੂਜਾ ਕਰਦੇ ਹੋ ਤਾਂ ਉਹੀ ਕੱਪੜਾ ਤੁਸੀਂ ਲੈ ਕੇ ਨੀਚੇ ਵਿਛਾ ਕੇ ਉਸ ਦੇ ਉੱਪਰ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਚੌਂਕੜੀ ਮਾਰ ਕੇ ਬੈਠ ਜਾਣਾ ਹੈ। ਤੇ ਜਦੋਂ ਤੁਸੀਂ ਬੈਠਣਾ ਇਹ ਉਪਾਅ ਕਰਨ ਦੇ ਲਈ ਤਾਂ ਤੁਹਾਡਾ ਜਿਹੜਾ ਫੇਸ ਹੈ ਉਹ ਪੂਰਬ ਦਿਸ਼ਾ ਦੇ ਵਿੱਚ ਹੋਣਾ ਚਾਹੀਦਾ ਹੈ। ਤੇ ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਇਹ ਉਪਾਅ ਕਰਨਾ ਹੈ ਤਾਂ ਤੁਸੀਂ ਧਿਆਨ ਦੇ ਨਾਲ ਕਰਨਾ ਹੈ, ਤੁਹਾਨੂੰ ਕੋਈ ਉਪਾਅ ਕਰਦੇ ਸਮੇਂ ਡਿਸਟਰਬ ਨਾ ਕਰੇ, ਨਾ ਕੋਈ ਆ ਕੇ ਤੁਹਾਨੂੰ ਰੋਕੇ ਟੋਕੇ। ਤੇ ਇਸੇ ਤਰੀਕੇ ਦੇ ਨਾਲ ਨੀਚੇ ਬੈਠ ਕੇ ਜਿਹੜਾ ਤੁਸੀਂ ਇੱਕ ਕੱਚ ਦਾ ਗਲਾਸ ਪਾਣੀ ਦਾ ਲਿਆ ਸੀ ਉਹ ਵੀ ਤੁਸੀਂ ਰੱਖ ਲੈਣਾ ਹੈ ਤੇ ਉਸ ਗਲਾਸ ਦੇ ਕੋਲ ਜਿਹੜਾ ਇੱਕ ਲੌਂਗ ਲਿਆ ਸੀ ਉਹਨੂੰ ਵੀ ਰੱਖ ਲੈਣਾ ਹੈ। ਤੇ ਨਾਲ ਹੀ ਤੁਸੀਂ ਪੀਲਾ, ਲਾਲ ਤੇ ਹਰੇ ਰੰਗ ਦਾ ਜੋ ਧਾਗਾ ਲਿਆ ਸੀ ਉਸ ਨੂੰ ਵੀ ਰੱਖ ਲੈਣਾ। ਇਹ ਸਾਰੀਆਂ ਚੀਜ਼ਾਂ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ 16 ਵਾਰ ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਜਿਹੜੇ ਵੀ ਧਰਮ ਦੇ ਹੋ, ਆਪਣੇ ਪਰਮਾਤਮਾ ਨੂੰ ਯਾਦ ਕਰਨ ਦੇ ਸਮੇਂ ਜੋ ਵੀ ਤੁਸੀਂ ਪਾਠ ਪੂਜਾ ਕਰਦੇ ਹੋ ਉਹ 16 ਵਾਰ ਤੁਸੀਂ ਕਰਨਾ ਹੈ। ਤੁਸੀਂ ਵਾਹਿਗੁਰੂ ਦਾ ਸਿਮਰਨ ਵੀ ਕਰ ਸਕਦੇ ਹੋ, 16 ਵਾਰ ਮੂਲ ਮੰਤਰ ਦਾ ਜਾਪ ਵੀ ਕਰ ਸਕਦੇ ਹੋ, ਕੋਈ ਮੰਤਰ ਵੀ ਬੋਲ ਸਕਦੇ ਹੋ। ਤੇ ਜਦੋਂ ਤੁਸੀਂ ਇਹ 16 ਵਾਰ ਕਰਨਾ ਹੈ ਤਾਂ ਤੁਸੀਂ ਆਪਣੀਆਂ ਅੱਖਾਂ ਨੂੰ ਬੰਦ ਰੱਖਣਾ ਹੈ।
ਅੱਖਾਂ ਬੰਦ ਕਰਕੇ ਆਪਣੇ ਮਨ ਨੂੰ ਇਕਾਗਰਚਿਤ ਕਰਕੇ ਉਸ ਇਨਸਾਨ ਦਾ ਚਿਹਰਾ ਆਪਣੇ ਮਨ ਦੇ ਵਿੱਚ ਲੈ ਕੇ ਆਉਣਾ ਹੈ ਜਿਸ ਦੇ ਨਾਲ ਤੁਹਾਡਾ ਜਿਹੜਾ ਰਿਸ਼ਤਾ ਹੈ ਉਹ ਵਿਗੜ ਚੁੱਕਿਆ ਹੈ। ਤੇ ਜਿਹੜਾ ਤੁਹਾਡਾ ਸੱਜਾ ਹੱਥ ਹੋਵੇਗਾ, ਤੁਸੀਂ ਉਸ ਨੂੰ ਆਪਣੇ ਦਿਲ ਦੇ ਉੱਪਰ ਰੱਖ ਲੈਣਾ ਹੈ। ਇਹਨਾਂ ਚੀਜ਼ਾਂ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ 16 ਵਾਰ ਜਦੋਂ ਤੁਸੀਂ ਮੰਤਰ ਪੜ੍ਹ ਰਹੇ ਹੋ। ਸੋ ਇਸੇ ਤਰੀਕੇ ਦੇ ਨਾਲ ਉਸ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ ਹੈ, ਜਿਹੜਾ ਤੁਸੀਂ ਲੌਂਗ ਲਿਆ ਸੀ ਉਸ ਲੌਂਗ ਨੂੰ ਤੁਸੀਂ ਹੱਥ ਦੇ ਉੱਪਰ ਰੱਖ ਕੇ ਤੇ ਜਿਹੜੇ ਵੀ ਤੁਸੀਂ ਬੰਦੇ ਦੇ ਲਈ ਤੁਸੀਂ ਇਹ ਉਪਾਅ ਕਰ ਰਹੇ ਹੋ ਜਿਸ ਦੇ ਨਾਲ ਤੁਹਾਡਾ ਰਿਸ਼ਤਾ ਵਿਗੜ ਚੁੱਕਿਆ, ਉਸ ਦਾ ਤੁਸੀਂ 5 ਵਾਰ ਨਾਮ ਲੈਣਾ ਹੈ। ਨਾਮ ਲੈ ਕੇ ਤੁਸੀਂ ਜਿਹੜਾ ਲੌਂਗ ਹੋਵੇਗਾ ਉਸ ਲੌਂਗ ਤੇ ਤੁਸੀਂ ਫੂਕ ਮਾਰਨੀ ਹੈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਲੌਂਗ ਹੋਵੇਗਾ ਫੂਕ ਮਾਰ ਕੇ ਉਸ ਨੂੰ ਗਲਾਸ ਪਾਣੀ ਵਾਲਾ ਜਿਹੜਾ ਉਸ ਦੇ ਵਿੱਚ ਤੁਸੀਂ ਪਾ ਦੇਣਾ ਹੈ। ਤੇ ਪਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਵੀ ਤੁਸੀਂ ਧਾਗਾ ਲਿਆ ਹੋਵੇਗਾ, ਭਾਵੇਂ ਇੱਕ ਕਲਰ ਦਾ, ਲਾਲ, ਪੀਲੇ ਤੇ ਹਰੇ ਦੇ ਵਿੱਚੋਂ, ਉਸ ਧਾਗੇ ਨੂੰ ਜਿਹੜੀ ਸੱਜੇ ਹੱਥ ਦੀ ਸਭ ਤੋਂ ਛੋਟੀ ਉਂਗਲੀ ਹੁੰਦੀ ਏ, ਚੀਚੀ, ਆਪਣੀ ਉਸ ਉਂਗਲੀ ਤੇ ਇਸ ਧਾਗੇ ਨੂੰ ਤੁਸੀਂ ਬੰਨ੍ਹ ਲੈਣਾ ਹੈ। ਇਸ ਧਾਗੇ ਦੀ ਤੁਸੀਂ ਉਂਗਲੀ ਤੇ ਬੰਨ੍ਹਣ ਸਮੇਂ ਗੱਠ ਨਹੀਂ ਲਗਾਉਣੀ, ਇੱਕ ਦੋ ਵਾਰ ਤੁਸੀਂ ਉਸ ਨੂੰ ਲਪੇਟ ਲੈਣਾ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਗਲਾਸ ਪਾਣੀ ਵਾਲਾ ਜਿਸ ਦੇ ਵਿੱਚ ਲੌਂਗ ਪਾਇਆ ਸੀ ਉਸ ਨੂੰ ਤੁਸੀਂ ਚੁੱਕਣਾ ਹੈ ਤੇ ਜਦੋਂ ਚੁੱਕੋਗੇ ਉਸ ਸਮੇਂ ਤੁਸੀਂ ਟਾਈਮ ਨੋਟ ਕਰ ਲੈਣਾ ਹੈ, ਕਿਉਂਕਿ ਇਸ ਨੂੰ ਅਸੀਂ ਸਿਰਫ ਤਾਂ ਸਿਰਫ 1 ਘੰਟੇ ਦੇ ਲਈ ਰੱਖਣਾ ਹੋਵੇਗਾ। ਇਸ ਗਲਾਸ ਨੂੰ ਚੁੱਕ ਕੇ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਐਸੀ ਸਾਫ਼ ਸੁਥਰੀ ਜਗ੍ਹਾ ਤੇ ਰੱਖ ਦੇਣਾ ਹੈ, ਪਰ ਉੱਥੇ ਕਿਸੇ ਦੀ ਨਜ਼ਰ ਨਹੀਂ ਪੈਣੀ ਚਾਹੀਦੀ। ਕੋਈ ਉੱਥੇ ਛੇੜਖਾਨੀ ਨਾ ਕਰੇ, ਨਾ ਹੀ ਉਸ ਗਲਾਸ ਨੂੰ ਕੋਈ ਛੇੜੇ, ਨਾ ਹੀ ਕੋਈ ਦੇਖੇ। ਤੇ ਇਸ ਗਲਾਸ ਨੂੰ ਰੱਖਣ ਦੇ ਲਈ ਤੁਸੀਂ ਅਲਮਾਰੀ ਵੀ ਯੂਜ਼ ਕਰ ਸਕਦੇ ਹੋ। ਇਸੇ ਤਰੀਕੇ ਦੇ ਨਾਲ ਤੁਸੀਂ 1 ਘੰਟਾ ਉਸ ਗਲਾਸ ਨੂੰ ਰੱਖ ਦੇਣਾ ਹੈ ਤੇ ਤੁਸੀਂ ਰੱਖ ਕੇ ਭੁੱਲ ਜਾਣਾ ਹੈ ਤੇ ਜਾ ਕੇ ਜੇਕਰ ਤੁਸੀਂ ਆਪਣਾ ਕੋਈ ਵੀ ਕੰਮਕਾਰ ਕਰਨਾ ਚਾਹੁੰਦੇ ਹੋ ਉਹ ਕਰ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਜਿਵੇਂ ਮੰਨ ਲਓ ਕਿ 11 ਵਜੇ ਤੁਸੀਂ ਉਸ ਗਲਾਸ ਨੂੰ ਰੱਖਿਆ ਹੋਵੇਗਾ ਤੇ 12 ਵਜੇ ਤੁਸੀਂ ਇਸ ਗਲਾਸ ਨੂੰ ਚੁੱਕ ਕੇ ਲੈ ਆਉਣਾ ਹੈ। ਤੇ ਜਿਹੜਾ ਤੁਸੀਂ ਧਾਗਾ ਉਂਗਲੀ ਤੇ ਲਪੇਟਿਆ ਸੀ ਉਸ ਨੂੰ ਵੀ ਤੁਸੀਂ ਖੋਲ੍ਹ ਕੇ ਇਸ ਗਲਾਸ ਪਾਣੀ ਦੇ ਵਿੱਚ ਤੁਸੀਂ ਪਾ ਦੇਣਾ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਬਸ ਤੁਹਾਡਾ ਜਿਹੜਾ ਉਪਾਅ ਉਹ ਕੰਪਲੀਟ ਹੋ ਗਿਆ। ਤੇ ਜਿਹੜਾ ਗਲਾਸ ਪਾਣੀ ਉਸ ਦਾ ਤੁਸੀਂ ਕੀ ਕਰਨਾ ਹੋਵੇਗਾ, ਉਸ ਪਾਣੀ ਦਾ ਤੁਸੀਂ ਘਰ ਤੋਂ ਬਾਹਰ ਜਾਣਾ ਹੈ ਤੇ ਕਿਸੇ ਸਾਫ਼ ਸੁਥਰੀ ਜਗ੍ਹਾ ਤੇ ਉਸ ਪਾਣੀ ਨੂੰ ਤੁਸੀਂ ਡੋਲ੍ਹ ਕੇ ਆ ਜਾਣਾ ਹੈ। ਤੁਹਾਡੇ ਘਰ ਦੇ ਵਿੱਚ ਜੇਕਰ ਕੋਈ ਪੇੜ ਪੌਦਾ ਤੁਸੀਂ ਉੱਥੇ ਵੀ ਡੋਲ੍ਹ ਸਕਦੇ ਹੋ, ਨਹੀਂ ਤਾਂ ਤੁਸੀਂ ਆਪਣੇ ਘਰ ਦੀ ਸਾਫ਼ ਸੁਥਰੀ ਛੱਤ ਹੋਵੇਗੀ, ਤੁਸੀਂ ਉੱਥੇ ਵੀ ਡੋਲ੍ਹ ਕੇ ਆ ਸਕਦੇ ਹੋ। ਇਹ ਸੀ ਇੱਕ ਛੋਟਾ ਜਿਹਾ ਉਪਾਅ। ਇਸ ਉਪਾਅ ਨੂੰ ਜੇਕਰ ਤੁਸੀਂ ਕਰਦੇ ਹੋ ਤਾਂ ਜਿਸ ਵੀ ਇਨਸਾਨ ਦੇ ਨਾਲ ਤੁਹਾਡੇ ਰਿਸ਼ਤੇ ਖਰਾਬ ਹੋ ਚੁੱਕੇ ਨੇ, ਤੁਹਾਨੂੰ ਇਹ ਪ੍ਰੋਬਲਮ ਆ ਰਹੀਆਂ, ਉਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਜ਼ਿਆਦਾ ਧੰਨਵਾਦ ਜੀ।